ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ, ਅੱਜ ਅਸੀਂ ਜਾ ਰਹੇ ਸੀ ਗੁਰਦੁਆਰੇ ਤੇ ਮੈਂ ਬਣਾ ਲਈ ਵੀਡੀਓ ਕਿਉਂਕਿ ਇੱਥੇ ਵਿਊ ਹੀ ਬਹੁਤ ਵਧੀਆ। ਜਿਵੇਂ ਕਿ ਦੇਖ ਪਾ ਰਹੇ ਹੋ, ਅੱਜ ਅਸੀਂ ਆਏ ਹਾਂ ਗੁਰਦੁਆਰੇ, ਜੋ ਬਾਹਰ ਤੋਂ ਬਹੁਤ ਸੋਹਣਾ, ਬਹੁਤ ਵਧੀਆ ਲੱਗਾ ਤੇ ਇੱਥੇ ਹਰੇ ਭਰੇ ਵ੍ਰਿਕਸ਼ ਲੱਗੇ ਹੋਏ ਨੇ। ਤੇ ਜੇ ਗੁਰਦੁਆਰਾ ਇਹ ਪੈਂਦਾ ਛੇਹਰਟੇ ਸਾਹਿਬ, ਤੇ ਅਸੀਂ ਅੱਜ ਗਏ ਛੇਹਰਟੇ ਗੁਰਦੁਆਰੇ ਤੇ ਤੇ ਜੋ ਅਸੀਂ ਦਰਸ਼ਨ ਕੀਤੇ ਵਾਹਿਗੁਰੂ ਦੇ, ਕਿਉਂਕਿ ਜਦੋਂ ਸਾਨੂੰ ਮੌਕਾ ਮਿਲੇ ਉਦੋਂ ਹੀ ਵਾਹਿਗੁਰੂ ਦੇ ਦਰਸ਼ਨ ਕਰਨ ਹਮੇਸ਼ਾ ਹੀ ਛੇਹਰਟੇ ਸਾਹਿਬ ਜਾਂ ਜਿੱਥੇ ਵੀ ਕੋਈ ਗੁਰਦੁਆਰਾ ਹੋਵੇ ਉੱਥੇ ਹੀ ਜਾਂਦੇ ਹੀ ਜਾਂਦੇ ਹਾਂ। ਇਹਦੇ ਪਿੱਛੇ ਦੀ ਕੋਈ ਹਿਸਟਰੀ ਤਾਂ ਸਾਨੂੰ ਪਤਾ ਨਹੀਂ, ਬਟ ਫਿਰ ਵੀ ਗੁਰਦੁਆਰੇ ਜਾ ਕੇ ਇੱਕ ਜੋ ਸਕੂਨ ਮਿਲਦਾ ਉਹ ਸਕੂਨ ਹੋਰ ਕਿਤੇ ਵੀ ਨਹੀਂ ਹੈਗਾ। ਤੇ ਇਸ ਕਰਕੇ ਹਮੇਸ਼ਾ ਜੋ ਇਹ ਇੱਥੇ ਇਸ਼ਨਾਨ ਘਰ ਵੀ ਹੈ ਤੇ ਇੱਥੇ ਸਰੋਵਰ ਵੀ ਹੈ। ਸਰੋਵਰ ਤੇ ਇਹ ਰਹਿੰਦਾ ਹੈ ਕਿ ਜਿਵੇਂ ਕਿ ਅਸੀਂ ਉੱਥੇ ਜੋ ਹੈ ਜਲ ਨੂੰ ਜੋ ਹੈ ਪੀ ਸਕਦੇ ਹਾਂ। ਤੇ ਇੱਕ ਇੱਥੇ ਵੀ ਚਰਖਾ ਬਣਿਆ ਹੋਇਆ ਹੈ, ਜਿਵੇਂ ਕਿ ਪੁਰਾਣੇ ਜ਼ਮਾਨੇ 'ਤੇ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਪਾਣੀ ਹੁੰਦਾ ਸੀ ਉਹ ਖੂਹ ਤੋਂ ਕੱਢਦੇ ਸੀ, ਹੈ ਨਾ। ਤੇ ਇਸ ਤਰ੍ਹਾਂ ਹੀ ਵਾਹਿਗੁਰੂ ਨੇ ਜੋ ਇਹ ਖੂਹ ਆਪਣੇ ਮਤਲਬ ਜੋ ਪੁਰਾਣੇ ਜ਼ਮਾਨੇ 'ਚ ਹੁੰਦੇ ਹੈ, ਕਿਉਂਕਿ ਉੱਥੇ ਤੇ ਉਦੋਂ ਪਾਈਪਾਂ ਟੂਟੀਆਂ ਵਗੈਰਾ ਤੇ ਹੁੰਦੀਆਂ ਨਹੀਂ ਸੀ, ਹੈ ਨਾ। ਤੇ ਆਪੇ ਜਿਹੜੇ ਵਾਹਿਗੁਰੂ ਹੁੰਦੇ ਸੀ ਉਹ ਆਪੇ ਹੀ ਬੋਰ ਕਰ ਲੈਂਦੇ ਹੁੰਦੇ ਸੀ ਉੱਥੇ, ਹੈ ਨਾ। ਤੇ ਉਹ ਜਗ੍ਹਾ ਪਵਿੱਤਰ ਮੰਨੀ ਜਾਂਦੀ ਤੇ ਸਾਰੇ ਉਹਨੂੰ ਜਲ ਸਮਝ ਕੇ ਹੀ ਸਾਰੇ ਉੱਥੇ ਪੀਂਦੇ ਹੁੰਦੇ ਆ, ਹੈ ਨਾ। ਤੇ ਇਹ ਗੁਰਦੁਆਰਾ ਹੈ, ਇੱਥੇ ਥੋੜ੍ਹੀ ਸੀ ਥੋੜ੍ਹੀ ਜਿਹੀ ਬਾਰਿਸ਼ ਹੋ ਗਈ ਸੀ ਤੇ ਬਾਹਰ ਦਾ ਵਿਊ ਹੈ। ਵਿਊ ਮੈਨੂੰ ਬਹੁਤ ਵਧੀਆ ਲੱਗਦਾ ਕਿਉਂਕਿ ਮੈਨੂੰ ਵ੍ਰਿਕਸ਼ ਵਗੈਰਾ ਹਰ ਇੱਕ ਚੀਜ਼ ਬਹੁਤ ਪਸੰਦ ਹੈ। ਤੇ ਇਸ ਕਰਕੇ ਵਾਹਿਗੁਰੂ ਦਾ ਜੋ ਦਰਬਾਰ ਹੈ, ਇੱਥੋਂ ਦਾ ਵਿਊ ਬਹੁਤ ਵਧੀਆ ਤੇ ਬਹੁਤ ਵੱਡਾ ਗੁਰਦੁਆਰਾ ਹੈ। ਤੇ ਉੱਥੇ ਵ੍ਰਿਕਸ਼ ਵਗੈਰਾ ਵੀ ਲੱਗੇ ਹੋਏ ਨੇ, ਛੋਟੇ ਛੋਟੇ ਪੌਦੇ ਲੱਗੇ ਹੋਏ ਨੇ ਜੋ ਮੈਨੂੰ ਬਹੁਤ ਸੋਹਣੇ ਲੱਗਦੇ ਨੇ। ਤੇ ਬਾਕੀ ਤੁਸੀਂ ਦੇਖ ਪਾ ਰਹੇ ਹੋ, ਮੈਂ ਬਣਾਈ ਚੰਗੀ ਤਰ੍ਹਾਂ ਇਹਨਾਂ ਦੀ ਵੀਡੀਓ। ਤੇ ਅੱਗੇ ਦਾ ਵੀਡੀਓ ਦੇਖਣ ਲਈ ਦੇਖੋ, ਇਹ ਬਾਹਰ ਦਾ ਏਰੀਆ, ਜਿਵੇਂ ਕਿ ਕੋਈ ਐਕਟਿਵਾ 'ਚ ਆਉਂਦਾ ਹੈ, ਆਪਣੀ ਕਾਰ ਵਗੈਰਾ 'ਚ ਆਉਂਦਾ ਹੈ, ਉਹ ਉੱਥੇ ਆਪਣੀ ਕਾਰ ਜਾਂ ਐਕਟਿਵਾ ਵਗੈਰਾ ਲਗਵਾ ਸਕਦਾ ਹੈ। ਤੇ ਇਹਦੇ ਵਾਸਤੇ ਇਹ ਕਿ ਇਹਦੇ ਵਾਸਤੇ ਕੁਝ ਪੈਸੇ ਵੀ ਨਹੀਂ ਪੇ ਕਰਨੇ ਪੈਂਦੇ, ਫ੍ਰੀ ਆਫ ਕੋਸਟ ਹੁੰਦਾ ਹੈ। ਆਪਣੀ ਕਾਰ।